ਏ ਆਣ ਡਿੱਗਾ ਤੇਰੇ ਚਰਨਾਂ ਤੇ ਵਿੱਚ ਦਰਸ਼ ਦਿਖਾ ਇੱਕ ਵਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਜਿਨ੍ਹਾਂ ਓਟ ਤਕਾ ਲਈ ਏ ਉਹਨਾਂ ਨੇ ਜਮਾਂ ਤੋਂ ਕੀ ਹੈ ਡਰਨਾ। ਜਿਨ੍ਹਾਂ ਓਟ ਤਕਾ ਲਈ ਹੈ ਉਹਨਾਂ ਨੇ ਜਮਾਂ ਤੋਂ ਕੀ ਹੈ ਡਰਨਾ।
ਜਿਨ੍ਹਾਂ ਓਟ ਟਕਾ ਲਈ ਏ ਉਹਨਾਂ ਨੇ ਜਮਾਂ ਤੋਂ ਕੀ ਹੈ ਡਰਨਾ। ਜਿਨ੍ਹਾਂ ਓਟ ਟਕਾ ਲਈ ਏ ਉਹਨਾਂ ਨੇ ਜਮਾਂ ਤੋਂ ਕੀ ਹੈ ਡਰਨਾ।
ਲਾ ਕੇ ਨਾਮ ਦਾ ਚੱਪੂ ਜੀ ਬੇੜਾ ਪਾਰ ਭਵਜਲੋਂ ਕਰਨਾ। ਲਾ ਕੇ ਨਾਮ ਦਾ ਚੱਪੂ ਜੀ ਬੇੜਾ ਪਾਰ ਭਵਜਲੋਂ ਕਰਨਾ।
ਲਾ ਕੇ ਨਾਮ ਦਾ ਚੱਪੂ ਜੀ ਬੇੜਾ ਪਾਰ ਭਵਜਲੋਂ ਕਰਨਾ। ਲਾ ਕੇ ਨਾਮ ਦਾ ਚੱਪੂ ਜੀ ਬੇੜਾ ਪਾਰ ਭਵਜਲੋਂ ਕਰਨਾ।
ਕਰ ਕਿਰਪਾ ਸ਼ਾਂਤ ਕਰੋ ਜੀ ਜਿੰਦ ਮੇਰੀ ਭਟਕੇ ਕਰਮਾਂ ਮਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਜਿਨ੍ਹਾਂ ਨਾਮ ਤੇ ਆਇਆ ਜੀ ਉਹਨਾਂ ਦਾ ਕੱਟ ਜੇ ਗੇੜ ਚੁਰਾਸੀ। ਜਿਨ੍ਹਾਂ ਨਾਮ ਤੇ ਆਇਆ ਜੀ ਉਹਨਾਂ ਦਾ ਕੱਟ ਜੇ ਗੇੜ ਚੁਰਾਸੀ।
ਜਿਨ੍ਹਾਂ ਨਾਮ ਤੇ ਆਇਆ ਜੀ ਉਹਨਾਂ ਦਾ ਕੱਟ ਜੇ ਗੇੜ ਚੁਰਾਸੀ। ਜਿਨ੍ਹਾਂ ਨਾਮ ਤੇ ਆਇਆ ਜੀ ਉਹਨਾਂ ਦਾ ਕੱਟ ਜੇ ਗੇੜ ਚੁਰਾਸੀ।
ਮੈਂ ਸੁਣਿਆ ਦਾਤਾ ਜੀ ਤੂੰ ਹੈ ਪਰਮ ਪੁਰਖ ਅਬਿਨਾਸੀ। ਮੈਂ ਸੁਣਿਆ ਦਾਤਾ ਜੀ ਤੂੰ ਹੈ ਪਰਮ ਪੁਰਖ ਅਬਿਨਾਸੀ।
ਮੈਂ ਸੁਣਿਆ ਦਾਤਾ ਜੀ ਤੂੰ ਹੈ ਪਰਮ ਪੁਰਖ ਅਬਿਨਾਸੀ। ਮੈਂ ਸੁਣਿਆ ਦਾਤਾ ਜੀ ਤੂੰ ਹੈ ਪਰਮ ਪੁਰਖ ਅਬਿਨਾਸੀ।
ਦਿਓ ਨਾਮ ਦਾ ਦਾਰੂ ਜੀ ਅਰਜ਼ਾ ਕਰਦੀ ਸੰਗਤ ਦੁਖਿਆਰੀ। ਲੜ ਫੜ ਲਿਆ ਤੇਰਾ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਸਭ ਪਾਪੀ ਤਰ ਗਏ ਨੇ ਗੁਰੂ ਜੀ ਆ ਕੇ ਤੇਰੇ ਦੁਆਰੇ। ਸਭ ਪਾਪੀ ਤਰ ਗਏ ਨੇ ਗੁਰੂ ਜੀ ਆ ਕੇ ਤੇਰੇ ਦੁਆਰੇ।
ਸਭ ਪਾਪੀ ਤਰ ਗਏ ਨੇ ਗੁਰੂ ਜੀ ਆ ਕੇ ਤੇਰੇ ਦੁਆਰੇ। ਸਭ ਪਾਪੀ ਤਰ ਗਏ ਨੇ ਗੁਰੂ ਜੀ ਆ ਕੇ ਤੇਰੇ ਦੁਆਰੇ।
ਮੈਥੋਂ ਗਿਣੇ ਨਾ ਜਾਂਦੇ ਨੇ ਜਿੰਨੇ ਭਗਤ ਤੁਸਾਂ ਨੇ ਤਾਰੇ। ਮੈਥੋਂ ਗਿਣੇ ਨਾ ਜਾਂਦੇ ਨੇ ਜਿੰਨੇ ਭਗਤ ਤੁਸਾਂ ਨੇ ਤਾਰੇ।
ਮੈਥੋਂ ਗਿਣੇ ਨਾ ਜਾਂਦੇ ਨੇ ਜਿੰਨੇ ਭਗਤ ਤੁਸਾਂ ਨੇ ਤਾਰੇ। ਮੈਥੋਂ ਗਿਣੇ ਨਾ ਜਾਂਦੇ ਨੇ ਜਿੰਨੇ ਭਗਤ ਤੁਸਾਂ ਨੇ ਤਾਰੇ।
ਕਿਉਂ ਅੜ ਕੇ ਬਹਿ ਗਿਆ ਏ ਤੂੰ ਲਾਈ ਦੇਰ ਕਿਉਂ ਸਾਡੀ ਵਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਫਸ ਵਿਸ਼ੇ ਵਕਾਰਾਂ 'ਚ ਹੁਣ ਤੱਕ ਬਿਰਥਾ ਉਮਰ ਗਵਾਈ। ਫਸ ਵਿਸ਼ੇ ਵਕਾਰਾਂ 'ਚ ਹੁਣ ਤੱਕ ਬਿਰਥਾ ਉਮਰ ਗਵਾਈ।
ਫਸ ਵਿਸ਼ੇ ਵਕਾਰਾਂ 'ਚ ਹੁਣ ਤੱਕ ਬਿਰਥੇ ਉਮਰ ਗੁਜ਼ਾਰੀ। ਫਸ ਵਿਸ਼ੇ ਵਕਾਰਾਂ 'ਚ ਹੁਣ ਤੱਕ ਫਿਰਦੇ ਉਮਰ ਗੁਜ਼ਾਰੀ।
ਪੰਜ ਰਲ ਕੇ ਚੋਰਾਂ ਨੇ ਸਾਡੀ ਕੀਤੀ ਬਹੁਤ ਤਬਾਹੀ। ਪੰਜ ਰਲ ਕੇ ਚੋਰਾਂ ਨੇ ਸਾਡੀ ਕੀਤੀ ਬਹੁਤ ਤਬਾਹੀ।
ਪੰਜ ਰਲ ਕੇ ਚੋਰਾਂ ਨੇ ਸਾਡੀ ਕੀਤੀ ਬਹੁਤ ਤਬਾਹੀ। ਪੰਜ ਰਲ ਕੇ ਚੋਰਾਂ ਨੇ ਸਾਡੀ ਕੀਤੀ ਬਹੁਤ ਤਬਾਹੀ।
ਅਣਭੋਲ ਸੂਬਿਆਂ ਦਾ ਆ ਕੇ ਪੈ ਗਿਆ ਸ਼ਰਨ ਤੁਹਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।
ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ। ਅਸੀਂ ਫੜ ਲਿਆ ਲੜ ਤੇਰਾ ਗੁਰੂ ਜੀ ਛੱਡ ਕੇ ਦੁਨੀਆਦਾਰੀ।